ਤੇ ਭਾਰਤ pakistan ਵਿੱਚ ਜਿਹੜਾ ਤਣਾਅ ਦਾ ਮਾਹੌਲ ਹੈ, ਦੂਸਰੇ ਪਾਸੇ ਤੁਸੀਂ ਬਾਰਡਰ ਦੇ ਉੱਤੇ ਉਦਘਾਟਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਿਉਂਕਿ ਪੰਜਾਬੀ ਕਦੀ ਵੀ ਲੜਾਈਆਂ ਤੋਂ ਨਹੀਂ ਡਰਿਆ ਤੇ ਮੈਨੂੰ ਇਹ ਚੀਜ਼ ਦੀ ਇੱਕ ਮੈਂ ਚੀਜ਼ ਤੁਹਾਨੂੰ ਕਹਿਣੀ ਚਾਹੁੰਦਾ ਕਿ ਆਹ ਚੰਦੂੜ ਵਾਲਾ ਪਿੰਡ ਜਿੱਥੇ ਆਪਾਂ ਖੜ੍ਹੇ ਹਾਂ, ਇਹ ਪੋਸਟ ਵੀ ਹੈ, ਚੰਦੂੜ ਵਾਲਾ ਪੋਸਟ ਵੀ ਇਹਨੂੰ ਕਹਿੰਦੇ ਆ। ਔਰ ਸਭ ਤੋਂ ਲੜਾਈ ਬਿਲਕੁਲ pakistan, ਉਹ ਜਿਹਦੇ ਸਾਹਮਣੇ ਤੁਹਾਡੇ ਦਰਖਤ ਨੇ, ਇਹਨਾਂ ਤੋਂ ਅਗਲੇ ਪਾਸੇ pakistan ਦਾ ਜਿਹੜਾ ਏਰੀਆ ਸਟਾਰਟ ਹੋ ਜਾਂਦਾ। ਤੇ ਆਹ ਪਿੰਡ ਦੇ ਵਿੱਚ ਨਾਲ ਨੀਂਹ ਪੱਥਰ ਵੀ ਰੱਖਿਆ, ਡਿਵੈਲਪਮੈਂਟ ਵੀ ਸ਼ੁਰੂ ਹੋਈ ਹੈ। ਮੇਰੇ ਖਿਆਲ ਕੱਲ੍ਹ ਤੋਂ ਹੀ ਇੱਥੇ ਸਾਰੇ ਕੰਮ ਸਟਾਰਟ ਹੋ ਜਾਣੇ ਆ। ਤੇ ਸਾਨੂੰ ਕੋਈ ਲੜਾਈਆਂ ਲੜੂਈਆਂ ਦੀ ਨਾ ਇਹਨਾਂ ਦੇ ਚਿਹਰਿਆਂ ਦੇ ਉੱਤੇ ਕੋਈ ਹੈਗੀ ਹੈ ਕਿ ਖੌਫ ਆ ਔਰ ਨਾ ਇਹਨਾਂ ਨੂੰ ਕਦੀ ਡਰ ਹੀ ਲੱਗਾ। ਹਮੇਸ਼ਾ ਇਹਨਾਂ ਹਿੰਦੁਸਤਾਨ ਦੀ ਰਾਖੀ ਲਈ ਖਲੋਤੇ ਨੇ ਔਰ ਖਲੋਤੇ ਰਵਾਂਗੇ। ਸਾਨੂੰ ਲੜਾਈ ਦਾ ਅੱਜ ਲੱਗ ਜੇ, ਕੱਲ੍ਹ ਲੱਗ ਜੇ, ਸਾਡੇ ਤੇ ਕੋਈ ਅਸਰ ਨਹੀਂ।
ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਇਹਦਾ ਕੋਈ
ਵੇਖੋ, ਅੱਜ ਤੱਕ ਤੇ ਮੇਰਾ ਨਹੀਂ ਖਿਆਲ ਕਿ ਕੋਈ ਇਹਦੇ ਤੇ ਲੱਗੇ, ਪਰ ਜੇ ਫੌਜਾਂ ਹੀ ਆਹਮੋ ਸਾਹਮਣੇ ਖੜੀਆਂ ਹੋ ਗਈਆਂ ਤੇ ਫਿਰ ਤੇ ਇਫੈਕਟ ਹੋਏਗਾ। ਪਰ ਮੈਨੂੰ ਲੱਗਦਾ ਕਿ ਬਾਬੇ ਨਾਨਕ ਦੇ ਜਿਹੜੀਆਂ 72 ਸਾਲ ਅਰਦਾਸਾਂ ਹੁੰਦੀਆਂ ਰਹੀਆਂ ਨੇ ਤੇ ਹਰ ਗੁਰਦੁਆਰੇ 'ਚ ਹਰ ਰੋਜ਼ ਹੁੰਦੀਆਂ ਕਿ ਸਾਨੂੰ ਗੁਰਧਾਮਾਂ ਦੇ ਜਿਹੜੇ ਦਰਸ਼ਨ, ਜਿਹੜੇ ਦਿਦਾਰੇ ਹੋਣ, ਤੇ ਉਹ ਚੀਜ਼ ਨੂੰ ਗ੍ਰਹਿਣ ਨਹੀਂ ਲੱਗੇਗਾ।
ਬਾਰਡਰ ਤੇ ਰਹਿਣ ਵਾਲਿਆਂ ਨੂੰ ਤੁਹਾਡਾ ਹਲਕਾ ਵਾ, ਕੀ ਕਹਿਣਾ ਚਾਹੁੰਦੇ ਹੋ ਆਪਣੇ?
ਮੈਂ ਤੇ ਇਹੋ ਹੀ ਕਹਾਂਗਾ ਕਿ 71 ਦੀ ਵਾਰ 'ਚ ਔਰ 65 ਦੀ ਵਾਰ 'ਚ ਮੇਰੇ ਫਾਦਰ ਇੱਥੇ MLA ਹੁੰਦੇ ਸੀਗੇ ਤੇ ਅਸੀਂ ਉਦੋਂ ਵੀ ਇਹਨਾਂ ਲੋਕਾਂ ਦੇ ਨਾਲ ਖੜ੍ਹੇ ਹਾਂ, ਆਪਣੇ ਇਲਾਕੇ ਦੇ ਨਾਲ ਖੜ੍ਹੇ ਹਾਂ, ਹੁਣ ਵੀ ਉਸੇ ਤਰੀਕੇ ਦੇ ਨਾਲ ਇਹਨਾਂ ਦੇ ਦੁੱਖ ਸੁੱਖ 'ਚ ਖੜ੍ਹੇ ਹਾਂ। ਕੱਲ੍ਹ ਕੈਪਟਨ ਸਾਹਿਬ ਵੀ ਪਹੁੰਚ ਰਹੇ ਨੇ, ਅੱਜ ਮੈਂ ਪਹੁੰਚ ਗਿਆ। ਇਹ ਤੇ ਮੇਰਾ ਪਹਿਲਾਂ ਹੀ ਪ੍ਰੋਗਰਾਮ ਇਹਨਾਂ ਪਿੰਡਾਂ ਦੇ ਬਣੇ ਸੀਗੇ ਤੇ ਇਹਦੇ ਪਰਸੋਂ ਫੇਰ, ਕੱਲ੍ਹ ਵੀ ਪਰਸੋਂ ਵੀ 2 ਦਿਨ ਫੇਰ ਬਾਰਡਰ ਤੋਂ ਜਿਹੜੇ ਪਿੰਡ ਬਾਕੀ ਨੇ ਨੀਂਹ ਪੱਥਰ ਤੇ ਇਹਨਾਂ ਲੋਕਾਂ ਨੂੰ ਮਿਲਾਂਗੇ। ਔਰ ਮੈਂ ਪੰਜਾਬ ਦੇ ਲੋਕਾਂ ਨੂੰ, ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਅਸੀਂ ਬਾਰਡਰ ਵਾਲੇ ਆਪਣਾ ਪੂਰਾ ਖੜ੍ਹੇ ਹਾਂ ਔਰ ਹਿੰਦੁਸਤਾਨੀ ਨੂੰ ਚਾਹੀਦਾ ਕਿ ਬਾਰਡਰ ਦੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਉੱਥੇ ਖਲੋ ਕੇ ਅਰਦਾਸਾਂ ਕਰਨ ਕਿ ਪੰਜਾਬੀਓ ਤਗੜੇ ਹੋਵੋ ਤੇ ਇਹਨਾਂ ਪਾਕਿਸਤਾਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ।